ਜਦੋਂ ਤੋਂ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਘਰ ਰੇਡ ਕਰਨ ਤੋਂ ਬਾਅਦ ਉਹਨਾਂ ਨੂੰ ਹਿਰਾਸਤ ਵਿੱਚ ਲਏ ਜਾਣ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਤੇ 7 ਦਿਨ ਦੇ ਰਿਮਾਂਡ ਤੇ ਭੇਜਿਆ ਹੋਇਆ, ਉਸ ਤੋਂ ਬਾਅਦ ਲਗਾਤਾਰ ਮਾਹੌਲ ਭਖਿਆ ਹੋਇਆ ਹੈ। ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਸਵਾਲ ਇਹ ਉੱਠ ਰਹੇ ਨੇ ਕਿ ਹੁਣ ਕਿਸ ਅਕਾਲੀ ਦੀ ਵਾਰੀ ਹੋਵੇਗੀ। ਤਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਵੀ ਕਈ ਨਿਸ਼ਾਨੇ ਵਿਰੋਧੀ ਧਿਰਾਂ ਦੇ ਵੱਲੋਂ ਸਾਧੇ ਜਾ ਰਹੇ ਨੇ। ਉੱਥੇ ਹੀ ਇਹ ਕਿਹਾ ਜਾ ਰਿਹਾ ਹੈ ਕਿ ਹੁਣ ਸਾਲੇ ਤੋਂ ਬਾਅਦ ਜੀਜੇ ਦੀ ਵਾਰੀ ਹੋਵੇਗੀ, ਤਾਂ ਇਸ ਕਰਕੇ ਸੁਖਬੀਰ ਬਾਦਲ ਨੂੰ ਡਰ ਲੱਗ ਰਿਹਾ ਹੈ ਕਿ ਅਗਲਾ ਨੰਬਰ ਕਿਤੇ ਉਸ ਦਾ ਨਾ ਹੋਵੇ। ਦੱਸ ਦਈਏ ਕਿ ਅਸੀਂ ਨਹੀਂ ਕਹਿ ਰਹੇ, ਆਮ ਆਦਮੀ ਪਾਰਟੀ ਦੇ ਆਗੂ ਬਲਤੇਜ ਸਿੰਘ ਪੰਨੂ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੇ ਦਿੱਤੇ ਬਿਆਨ ਤੇ ਸਖਤ ਪ੍ਰਤੀਕਿਰਿਆ ਦਿੱਤੀ ਹੈ। ਪੰਨੂ ਨੇ ਕਿਹਾ ਕਿ ਸੁਖਬੀਰ ਬਾਦਲ ਦੇ ਸ਼ਬਦਾਂ ਤੋਂ ਇਹ ਸਪਸ਼ਟ ਹੈ ਕਿ ਉਹ ਆਪਣੇ ਅਤੇ ਆਪਣੇ ਪਰਿਵਾਰ ਬਾਰੇ ਚਿੰਤਤ ਨੇ ਕਿ ਅਗਲਾ ਨੰਬਰ ਉਹਨਾਂ ਦਾ ਹੋ ਸਕਦਾ ਹੈ, ਕਿਉਂਕਿ ਉਹ ਉਹਨਾਂ ਕੰਪਨੀਆਂ ਤੋਂ ਡਰਦੇ ਨੇ ਜਿਨ੍ਹਾਂ ਦੇ ਵੇਰਵੇ ਸਾਹਮਣੇ ਆ ਚੁੱਕੇ ਨੇ। ਬਲਤੇਜ ਪੰਨੂ ਦਾ ਕਹਿਣਾ ਹੈ ਕਿ ਪ੍ਰੈਸ ਕਾਨਫਰੰਸ ਦੇ ਵਿੱਚ ਸੁਖਬੀਰ ਬਾਦਲ ਦੀ ਘਬਰਾਹਟ ਉਹਨਾਂ ਦੇ ਸ਼ਬਦਾਂ ਦੇ ਵਿੱਚ ਸਾਫ਼ ਦਿਖਾਈ ਦੇ ਰਹੀ ਸੀ, ਕਿਉਂਕਿ ਉਹ ਜਾਣਦੇ ਨੇ ਕਿ ਗਲਤ ਕੰਮਾਂ ਦੇ ਨਤੀਜੇ ਹਮੇਸ਼ਾ ਗਲਤ ਹੁੰਦੇ ਨੇ। ਜਿਸ ਤਰ੍ਹਾਂ ਇਹਨਾਂ ਲੋਕਾਂ ਨੇ 2007 ਤੋਂ 17 ਤੱਕ ਪੰਜਾਬ ਦੇ ਵਿੱਚ ਗੁੰਡਾਗਰਦੀ ਤੇ ਭ੍ਰਿਸ਼ਟਾਚਾਰ ਪੈਦਾ ਕੀਤਾ, ਲੋਕ ਅੱਜ ਤੱਕ ਇਸ ਨੂੰ ਭੁੱਲ ਨਹੀਂ ਸਕੇ। ਹੋਰ ਕੀ ਕੁਝ ਕਹਿਣਾ ਬਲਤੇਜ ਸਿੰਘ ਪੰਨੂ ਦਾ, ਤੁਸੀਂ ਵੀ ਸੁਣੋ।
ਸੁਖਬੀਰ ਬਾਦਲ ਜੀ, ਅੱਜ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਬਿਲਕੁਲ ਸਪਸ਼ਟ ਨਜ਼ਰ ਆ ਰਿਹਾ ਹੈ ਕਿ ਤੁਹਾਨੂੰ ਆਪਣਾ ਫਿਕਰ ਲੱਗ ਗਿਆ, ਆਪਣੇ ਪਰਿਵਾਰ ਦਾ ਫਿਕਰ ਲੱਗ ਗਿਆ ਕਿ ਕਿਤੇ ਅਗਲਾ ਨੰਬਰ ਸਾਡਾ ਨਾ ਲੱਗਦਾ ਹੋਵੇ, ਕਿਉਂਕਿ ਜਿਹੜੀਆਂ ਕੰਪਨੀਆਂ ਨੇ, ਜਿਹੜੀਆਂ ਉਹਦੇ ਵਿਸਥਾਰ ਨੇ ਜਾਂ ਜਿਹੜੇ ਆਫੀਸਰਸ ਨੇ ਇਹ ਵਿਸਥਾਰ ਦੱਸੇ ਆ, ਚਾਹੇ ਉਹ ਸਾਬਕਾ ਨੇ, ਉਹਦੇ ਤੋਂ ਤੁਹਾਨੂੰ ਡਰ ਲੱਗਣਾ ਸ਼ੁਰੂ ਹੋ ਗਿਆ ਕਿ ਕੰਪਨੀਆਂ ਵਾਲੀ ਗੱਲ ਤਾਂ ਬਹੁਤੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਕਿ ਕਿੰਨੀਆਂ ਬਣੀਆਂ ਹੋਈਆਂ ਤੇ ਉਹਨਾਂ ਦੇ ਵਿੱਚ ਟ੍ਰਾਂਜੈਕਸ਼ਨਸ ਕਿਵੇਂ ਹੋਏ ਨੇ। ਸ਼ਾਇਦ ਇਸੇ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੀਆਂ ਬੇਥਵੀਆਂ ਜਿਹੜੀਆਂ ਉਹ ਸਪਸ਼ਟ ਨਜ਼ਰ ਆ ਰਹੀਆਂ ਸੀ ਕਿ ਘਬਰਾਹਟ ਹੈ ਕਿਤੇ ਨਾ ਕਿਤੇ। ਘਬਰਾਹਟ ਤਾਂ ਆਪੇ ਹੋਣੀ ਹੈ, ਪੁੱਠੇ ਕੰਮਾਂ ਦੇ ਪੁੱਠੇ ਹੀ ਨਤੀਜੇ ਹੁੰਦੇ ਨੇ ਨਾ। ਜਿਸ ਤਰੀਕੇ ਦੇ ਨਾਲ 7 ਤੋਂ ਲੈ ਕੇ 17 ਤੱਕ ਤੁਸੀਂ ਗੁੰਡਾਗਰਦੀ ਮਚਾਈ ਸੀ ਪੰਜਾਬ ਦੇ ਵਿੱਚ, ਉਹ ਕਿਸੇ ਨੂੰ ਭੁੱਲੀ ਥੋੜੀ ਹੈ। ਤੁਸੀਂ ਕਹਿੰਦੇ ਹੋ ਕਿ ਤੜਕੇ ਥੋੜੀ ਨਾ ਕੋਈ ਪੁਲਿਸ ਜਾਂਦੀ ਹੁੰਦੀ ਹੈ। ਸੁਖਬੀਰ ਬਾਦਲ ਜੀ, ਤੜਕੇ ਹੀ ਕੋਟਕਪੂਰਾ ਦੇ ਚੌਂਕ ਦੇ ਵਿੱਚ, ਬੱਤੀਆਂ ਵਾਲੇ ਚੌਂਕ ਦੇ ਵਿੱਚ ਨਿਹੱਥੇ ਸ਼ਾਂਤਮਈ ਲੋਕਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਤੁਸੀਂ ਮਰਵਾਈਆਂ ਸੀ। ਤੜਕੇ ਉਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਤੇ ਗੋਲੀਆਂ ਚਲਵਾਈਆਂ ਸੀ। ਉਹ ਤੜਕੇ ਹੀ ਮੁੰਡਾ ਚੁੱਕਿਆ ਸੀਗਾ ਪੰਜ ਗਰਾਈ ਵਾਲਾ, ਜਿਹਨੂੰ ਪਾੜ ਕੇ ਰੱਖ ਦਿੱਤਾ ਸੀ ਤੁਸੀਂ। ਔਰ ਬਾਅਦ ਦੇ ਵਿੱਚ ਉਹਦੇ ਵਿੱਚੋਂ ਨਿਕਲਿਆ ਕੀ? ਇੱਕ ਮਿਸਾਲ ਥੋੜੀ ਆ, ਢੇਰ ਲੱਗੇ ਪਏ ਨੇ ਮਿਸਾਲਾਂ ਦੇ, ਕਿਸ ਕਿਸਮ ਦੇ ਨਾਲ ਤੁਸੀਂ ਰਾਜ ਕੀਤਾ। ਐਡਾ ਹੰਕਾਰ ਸਿਰ ਨੂੰ ਚੜ੍ਹ ਕੇ ਤੁਹਾਡਾ ਬੋਲ ਰਿਹਾ ਸੀ ਕਿ ਰਾਜ ਕਰਾਂਗੇ ਅਖੇ 25 ਸਾਲ ਬਿਨਾਂ ਵੋਟਾਂ ਤੋਂ ਰਾਜ ਕਰਨਗੇ। ਇਹ ਭੁੱਲ ਗਏ ਕਿ ਵੋਟਾਂ ਜਿਹੜੀਆਂ ਉਹ 5 ਸਾਲ ਬਾਅਦ ਪੈਂਦੀਆਂ ਹੁੰਦੀਆਂ ਨੇ, 25 ਸਾਲਾਂ ਬਾਅਦ ਨਹੀਂ।
ਪਰ ਉਦੋਂ ਹੰਕਾਰ ਸੀ। ਉਸੇ ਹੰਕਾਰ ਦੇ ਵਿੱਚ ਪੰਜਾਬ ਨੂੰ ਬਰਬਾਦ ਕਰਨ ਦੇ ਵਾਸਤੇ ਤੁਸੀਂ ਕੋਈ ਕਸਰ ਨਹੀਂ ਛੱਡੀ। ਲੋਕਾਂ ਦੇ ਸਾਹਮਣੇ ਤੁਹਾਡਾ ਤੇ ਤੁਹਾਡੇ ਨੇੜੇ ਤੇੜੇ ਸਾਰਿਆਂ ਦਾ ਚਿਹਰਾ ਬਿਲਕੁਲ ਨੰਗਾ ਹੋ ਗਿਆ। ਇਸੇ ਕਰਕੇ ਤੁਸੀਂ ਹਰ ਗੱਲ ਦੇ ਉੱਤੇ ਘਬਰਾ ਰਹੇ ਹੋ।
ਦੱਸੀਏ ਕਿ ਮਾਨ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਮਾਨ ਸਰਕਾਰ ਦੇ ਵੱਲੋਂ ਸਾਫ਼ ਤੌਰ ਤੇ ਇਹ ਕਿਹਾ ਗਿਆ ਸੀ ਕਿ ਜਾਂ ਤਾਂ ਨਸ਼ਾ ਤਸਕਰ ਨਸ਼ਾ ਛੱਡ ਜਾਣਗੇ ਜਾਂ ਫਿਰ ਪੰਜਾਬ ਛੱਡ ਜਾਣਗੇ। ਇਸ ਕਰਕੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਜਿਹੜੇ ਵੱਡੇ ਮਗਰਮੱਛ ਨੇ, ਪਹਿਲਾਂ ਉਹਨਾਂ ਨੂੰ ਹੱਥ ਪਾਵਾਂਗੇ, ਪੰਜਾਬ ਦੇ ਵਿੱਚੋਂ ਨਸ਼ੇ ਦਾ